ਆਖੋ ਸਤਨਾਮ। ਇੱਕ ਸਿੱਖ ਹੋਇਆ ਭਾਈ ਹਰਪਾਲ, ਛੇਵੇਂ ਪਾਤਸ਼ਾਹ ਦੇ। ਛੇਵੇਂ ਪਾਤਸ਼ਾਹ ਤੁਰੇ ਜਾਣ ਤੇ ਇੱਕ ਪੰਡਤ ਕੋਲ ਤੋਤਾ ਸੀ ਤੇ ਉਹ ਬਾਹਰ ਲੈ ਕੇ ਖੜ੍ਹ ਗਿਆ। ਜਦੋਂ ਮਹਾਰਾਜ ਆ ਗਏ ਨਾ ਨੇੜੇ, ਉਹਨੂੰ ਕਿਹਾ ਕਰੇ, "ਗੰਗਾ ਰਾਮਾ ਕਹੋ ਰਾਮ, ਗੰਗਾ ਰਾਮਾ।" ਤੇ ਉਹ ਤੋਤਾ ਕਿਹਾ ਕਰੇ, "ਰਾਮ, ਰਾਮ।" ਮਹਾਰਾਜ ਤੋਤੇ ਵੱਲ ਵੇਖ ਕੇ ਹੱਸ ਪਏ, ਆਖੋ ਸਤਨਾਮ। ਸਿੱਖ ਨੇ ਵੇਖਿਆ, ਭਾਈ ਹਰਪਾਲ ਨੇ, ਵੀ ਗੁਰੂ ਸਾਹਿਬ ਨੂੰ ਨਾ ਆਹ ਤੋਤਾ ਵਧੀਆ ਲੱਗਿਆ, ਇਹ ਤੋਤਾ ਲੈ ਕੇ ਜਾਣਾ ਹੁਣ ਮਹਾਰਾਜ ਨੇ। ਜਦੋਂ ਤੋਤੇ ਵਾਲੇ ਕੋਲ ਗਿਆ ਨਾ, ਤੇ ਤੋਤਾ ਵਾਲਾ ਕਹਿੰਦਾ ਵੀ ਇਹ ਤਾਂ ਬਹੁਤ ਮਹਿੰਗਾ ਹੈ, ਇਹ ਨਹੀਂ ਮਿਲਦਾ। ਆਖੋ ਸਤਨਾਮ। ਕਹਿੰਦਾ, ਕਿੰਨਾ ਕੁ ਮਹਿੰਗਾ ਹੈ? ਕਹਿੰਦਾ ਵੀ ਬਹੁਤ ਮਹਿੰਗਾ ਹੈ। ਭਾਈ ਹਰਪਾਲ ਨੂੰ ਕਹਿੰਦਾ, ਤੂੰ ਇਹਦੀ ਕੀ ਕੀਮਤ ਦੇ ਸਕਦਾ? ਕਹਿੰਦਾ, ਆਪਣਾ ਸਾਰਾ ਪਰਿਵਾਰ ਵੀ ਭੇਟ ਚੜ੍ਹਾ ਸਕਦਾ, ਆਪਣਾ ਆਪ ਭੇਟ ਚੜ੍ਹਾ ਸਕਦਾ, ਪਰ ਆਹ ਤੋਤਾ ਮੈਂ ਲੈ ਕੇ ਜਾਣਾ। ਆਖੋ ਸਤਨਾਮ। ਇੱਕ ਭਾਈ ਮੰਝ ਤੇ ਦੂਜਾ ਇਤਿਹਾਸ ਵਿੱਚ ਭਾਈ ਹਰਪਾਲ ਗੁਰੂ ਦਾ ਸਿੱਖ ਹੋਇਆ, ਜਿਹਨੇ ਤੋਤੇ ਦੇ ਪਿੱਛੇ ਆਪਣਾ ਸਾਰਾ ਪਰਿਵਾਰ ਹੀ ਉਸ ਤੋਤੇ ਵਾਲੇ ਕੋਲ ਗਹਿਣੇ ਕਰਤਾ ਸੀ, ਆਖੋ ਸਤਨਾਮ। ਵੇਚ ਦਿੱਤਾ ਸੀ, ਗਹਿਣੇ ਨਹੀਂ, ਵੇਚਤਾ ਸੀ, ਆਖੋ ਸਤਨਾਮ। ਤੇ ਗੱਲ ਕੀ ਸੀ? ਇੱਕ ਤੋਤਾ। ਜੇ ਅੱਜ ਕੱਲ੍ਹ ਵਾਲੇ ਹੁੰਦੇ ਮੇਰੇ ਵਰਗੇ, ਕਹਿੰਦੇ ਹੋਰ ਤੋਤਾ ਲੈ ਕੇ ਪੜ੍ਹਾ ਲੈਂਦੇ ਆਂ, ਉਹਨੂੰ ਸਿਖਾ ਦਾਂਗੇ ਬੋਲਣਾ, ਆਖੋ ਸਤਨਾਮ। ਕਿਉਂ? ਆਪਣੇ ਕੋਲ ਆਪਸ਼ਨਸ ਬਹੁਤ ਹੁੰਦੀਆਂ ਨਾ, ਐ ਨਹੀਂ ਐ ਕਰ ਲੈਂਦੇ, ਐ ਨਹੀਂ ਐ ਕਰ ਲੈਂਦੇ ਆ। ਪਰ ਉਹ ਸਿੱਖ ਦਾ ਸੀ ਵੀ ਇਹਦੇ ਵੱਲ ਵੇਖ ਕੇ ਮਹਾਰਾਜ ਹੱਸ ਪਏ, ਆਹੀ ਤੋਤਾ ਲੈ ਕੇ ਜਾਣਾ। ਸਤ ਸੰਗਤ ਜੀ।